ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਇੱਕ ਹੋਰ ਜਿਹੜੀ ਮੱਝ ਬੂਰੀ ਹੈਗੀ ਆ, ਵੀਰ ਹਰਵੇਲ ਸਿੰਘ ਜੀ ਓਨਰ ਨੇ, ਪਿੰਡ ਜੋੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਜੀ। ਸੋ ਦੋਸਤੋ, ਜਿਹੜੀ ਮੱਝ ਇਸ ਦੀ ਕੀ ਡਿਟੇਲ ਹੈਗੀ ਆ। ਬਾਕੀ ਇੱਕ ਹੋਰ ਜ਼ਰੂਰੀ ਨੋਟ ਆ ਦੋਸਤੋ, ਜਿਸ ਵੀਰ ਨੇ ਬਰੀਡ ਤੇ ਜਾਂ ਮਤਲਬ ਕਿ ਅੱਗੇ ਨੀਲੀ ਰਾਵੀ ਦਾ ਕੋਈ ਪਸ਼ੂ ਲੈਣਾ, ਚਾਹੇ ਬੱਚਾ ਲੈਣਾ, ਉਸ ਲਈ ਦੋਸਤੋ ਜਿਹੜੀ ਇਹ ਮੱਝ ਬਹੁਤ ਵਧੀਆ ਚੰਗੀ ਢੁਕਵੀਂ ਹੈਗੀ ਆ।
ਜਿਹੜੇ ਬੂਰੀ ਦੇ ਚਾਹਵਾਨ ਵੀਰ ਨੇ। ਹਾਂਜੀ,
ਤੇ ਇਹਦੇ 'ਚ ਕੀ ਖਾਸੀਅਤ ਆ, ਕੀ ਕੋਈ ਕਮੀ ਪੇਸ਼ੀ ਆ ਜਾਂ ਕੁਝ ਵੀ ਆ, ਵੀਰ ਬਿਲਕੁਲ ਜਿਹੜੀ ਕਲੈਰਿਟੀ ਵਿੱਚ ਇਸ ਦੀ ਪੂਰੀ ਸਫਾਈ ਨਾਲ ਜਿਹੜੀ ਇਨਫੋਰਮੇਸ਼ਨ ਆਪਾਂ ਨੂੰ ਦੇ ਦੂਗਾ। ਚੱਲਦੇ ਹਾਂ ਵੀਰ ਹਰਵੇਲ ਸਿੰਘ ਕੋਲ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਆ। ਸੋ ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਠੀਕ, ਬਹੁਤ ਵਧੀਆ ਵੀਰ ਹਰਵੇਲ, ਠੀਕ ਠਾਕ।
ਵਧੀਆ ਵਧੀਆ। ਬਾਕੀ ਜਿੰਨੇ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ। ਸੋ ਹਰਵੇਲ ਵੀਰੇ, ਕੀ ਇਸ ਮੱਝ ਦੀ ਡਿਟੇਲ ਆ? ਬੂਰੀ ਆ ਗਈ ਜੀ ਇਹ?
ਵੀਰ ਜੀ, ਇਹ ਨੀਲੀ ਦਾ ਪੱਖ ਰੱਖਦੀ ਆ, ਚਾਰੇ ਪੈਰ ਦੇ ਉੱਤੇ ਆ, ਮੱਥੇ 'ਚ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਬਹੁਤ ਇੱਕ ਹੈਵੀ ਬਾਡੀ ਜਿਹਨੂੰ ਆਪਾਂ ਮੱਝ ਕਹਿ ਸਕਦੇ ਆ। ਤਾਂ ਸਤਾਰਾਂ ਤੋਂ ਅਠਾਰਾਂ ਲੀਟਰ ਇਹਨੇ ਦੁੱਧ ਚਵਾਇਆ ਪਿਛਲੀ ਵਾਰ।
ਹਾਂਜੀ ਹਾਂਜੀ ਠੀਕ ਹੈ ਜੀ।
ਬਾਕੀ ਅਚਾਨਕ ਇਹਦੇ ਥਣ ਤੇ ਕੋਈ ਭੂੰਡ ਵਗੈਰਾ ਜਿਹਨੂੰ ਆਪਾਂ ਹਨਾ ਕਹਿ ਸਕਦੇ ਆ, ਉਹ ਲੜਨ ਕਾਰਨ ਇਹਦਾ ਪਿਛਲੇ ਥਣ ਜਿਹੜਾ ਉਹ ਡੈੱਡ ਹੋ ਗਿਆ।
ਹਾਂਜੀ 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 ਮੂੰਹ ਸੜੂ, ਜਿਹਨੂੰ ਮੂੰਹ ਸੜੀ ਕਹਿ ਦਿੰਦੇ ਆ।
ਹਾਂ ਹਾਂ, ਕਹਿ ਸਕਦੇ ਆਪਾਂ ਮੂੰਹ ਸੜੀ ਕਹਿ ਸਕਦੇ ਆ, ਜਾਂ ਜਿਵੇਂ ਸੋਜ ਆ ਗਈ ਸੀ ਇਹਦੇ ਕੋਈ ਮਸਟੈਟਸ ਵੀ ਕਹਿ ਸਕਦੇ ਆ ਜਿਸ ਤਰ੍ਹਾਂ ਵੀ।
ਹਾਂ, ਮੂੰਹ ਸੜੀ ਕਹਿ ਸਕਦੇ ਆ ਜੀ ਜੀ। ਹਾਂਜੀ ਹਾਂਜੀ
ਤਾਂ ਵੀਰ ਜੀ ਹੁਣੇ ਬਿਲਕੁਲ ਤਿਆਰ ਆ, ਯਾਨੀ ਕਿ ਦੋ ਚਾਰ ਦਿਨ ਤੱਕ ਇਹ ਯਾਨੀ ਕਿ ਰੈਡੀ ਆ ਬਿਲਕੁਲ ਸੂਣ ਦੇ।
ਜੀ, ਰੈਡੀ ਆ, ਮਤਲਬ ਕਿ ਬਿਲਕੁਲ ਸੂਣ ਦੇ।
ਹਾਂਜੀ, ਤੇ ਬਾਕੀ ਜਿੰਨੇ ਵੀ ਬਰੀਡ ਤੇ ਕੰਮ ਕਰਨਾ ਤਾਂ ਇਹਦੇ ਵਿੱਚ ਇੱਕ ਚੰਗੇ ਯਾਨੀ ਕਿ ਆਪਾਂ ਬੱਚੇ ਲੈ ਸਕਦੇ।
ਠੀਕ ਆ ਠੀਕ ਆ। ਹਾਂਜੀ,
ਬਹੁਤ ਹੀ ਹੈਵੀ ਬਾਡੀ ਦੀ ਯਾਨੀ ਕਿ ਮੱਝ ਆ।
ਨਹੀਂ ਦਿਸ ਰਿਹਾ, ਮੈਂ ਨਾ ਵੀਰਾਂ ਨੂੰ ਵਿਖਾਊਂਗਾ ਵੀ। ਸੋ ਦੋਸਤੋ, ਹਾਂਜੀ, ਸੋ ਦੋਸਤੋ ਜਿਹੜਾ ਮੱਥੇ 'ਚ ਫੁੱਲ ਵੀ ਵੇਖ ਸਕਦੇ ਹੋ, ਚਾਰੇ ਪੈਰ, ਅਗਲੇ ਪੈਰਾਂ ਤੇ ਜਵਾਬ, ਪਿਛਲੇ ਪੈਰਾਂ ਦੇ ਜਿਹੜੇ ਨਿਸ਼ਾਨ ਨਾ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ।
ਹਾਂਜੀ, ਤੇ ਬਾਕੀ ਥਣ ਵੀ ਬਹੁਤ ਵਧੀਆ ਸੀਗੇ ਇਹਦੇ ਤਾਂ। ਹਾਂਜੀ
ਆਹ ਵੇਖੋ ਦੋਸਤੋ, ਪਿਛਲੇ ਪੈਰ ਧੋਤੇ ਆ ਤੇ ਥਣਾਂ ਦੀ ਵੀਰ ਉਹਨਾਂ ਦੱਸਦਾ ਵੀ ਇੱਕ ਥਣ ਜਿਹੜਾ ਦੋਸਤੋ ਬਹਿਣੀ ਵਾਲਾ ਇਹ ਬੰਦ ਹੈਗਾ।
ਹਾਂਜੀ, ਤੇ ਬਾਕੀ ਪਿੱਛੇ ਦੀ ਬਹੁਤ ਹੀ ਮਤਲਬ ਵਧੀਆ ਤੇ ਹੈਵੀ।
ਬਾਕੀ ਦੋਸਤੋ ਬਣਦੀ ਥਣ ਦੀ ਪੂਰੀ ਆ। ਸਮਾਂ ਹਜੇ ਵੀਰ ਉਹਨਾਂ ਦੱਸਿਆ ਵੀ ਪੰਜ ਦਿਨ ਚਾਰ ਦਿਨ ਲੈ ਜਾਊਗੀ, ਪਰ ਹੋ ਸਕਦਾ ਵੀ ਥੋੜਾ ਬਹੁਤਾ ਵੱਧ ਵੀ ਲੈ ਕੇ ਚਲੀ ਜਾਵੇ।
ਇੱਕ ਇੱਕ ਆਪਾਂ ਮਾਲੀ ਦਾ ਇਹਨੂੰ ਰੂਪ ਦੇ ਸਕਦੇ ਹਾਂ ਕਿ ਵੱਡੇ ਮਾਲੀ ਵਾਂਗੂ।
ਹਾਂਜੀ ਹਾਂਜੀ। ਬਾਕੀ ਜਿਹੜੀ ਬਾਡੀ ਸਟਰਕਚਰ ਆ ਦੋਸਤੋ, ਪਿੱਠ ਪੂੜਾ, ਉਚਾਈ ਲੰਬਾਈ ਤੁਸੀਂ ਖੁਦ ਜੱਜਮੈਂਟ ਕਰ ਸਕਦੇ ਹੋ ਵੀਡੀਓ ਦੇ ਵਿੱਚ ਵੀ ਸੋਹਣੀ ਚੰਗੀ ਕੱਦ ਕਾਠੀ ਸੀਗੀ, ਪਿੱਠ ਪੂੜਾ ਕਾਫੀ ਜ਼ਿਆਦਾ ਚੌੜਾ, ਬਹੁਤ ਚੰਗੀ ਚੌੜੀ, ਥੱਬਿਆਂ ਤੇ ਥੱਬੇ ਦੋਸਤੋ ਪਿੱਛੋਂ ਚੌੜਾ ਹੈ।
ਹਾਂਜੀ, ਤੇ ਬਾਕੀ ਥੱਲਾ ਵੀ ਬਹੁਤ ਸੁਥਰਾ ਵਾ, ਤੇ ਬਾਕੀ ਪ੍ਰੋਪਰ ਦੂਜੇ ਤਿੰਨ ਥਣਾਂ 'ਚ ਦੁੱਧ ਰੈਡੀ ਇਹਦੇ, ਤਾਂ ਬਹੁਤ ਹੀ ਵਧੀਆ।
ਹਾਂਜੀ ਹਾਂਜੀ। ਬਾਕੀ ਜਿਹੜਾ ਹਾਂਜੀ ਹਾਂਜੀ ਬਾਕੀ ਦੋਸਤੋ ਇੱਕ ਜਿਹੜਾ ਤੁਹਾਨੂੰ ਥਣ ਜਿਹੜਾ ਛੋਟਾ ਥਣ ਦਿਸ ਰਿਹਾ, ਇਹ ਥਣ ਬਲੌਕ ਆ, ਬੰਦ ਆ, ਮੂੰਹ ਸੜੂ ਕਹਿ ਲਈਏ ਜਾਂ ਮੂੰਹ ਸੜੀ ਕਹਿ ਲਈਏ ਵੀ ਉਹ ਹੈਗੀ ਹੈ ਦੋਸਤੋ, ਕਿਸੇ ਕਾਰਨ ਕਰਕੇ ਜਿਹੜਾ ਇਹ ਫਾਲਟ ਪੈ ਗਿਆ ਸੀ।
ਫਿਰ ਵੀ ਇਹ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਦੇ ਦੂਗੀ ਜੀ।
ਬਾਕੀ ਜਿਹੜੇ ਤਿੰਨ ਥਣ ਦੋਸਤੋ ਪ੍ਰੋਪਰ ਚੱਲਦੇ ਨੇ ਬਿਲਕੁਲ, ਤੁਸੀਂ ਟਿੱਪ ਕੇ ਧਾਰਾਂ ਕੱਢ ਕੇ ਚੈੱਕ ਪਾਸ ਆਪਦੀ ਤਸੱਲੀ ਨਾਲ ਕਰਕੇ ਇਹ ਜਿਹੜੀ ਬੂਰੀ ਜਿਹੜੀ ਮੱਝ ਲੈ ਕੇ ਜਾ ਸਕਦੇ ਵੀਰ ਉਹਨਾਂ ਦੇ ਕੋਲ।
ਬਿਲਕੁਲ ਜੀ।
ਇੱਕ ਵਾਰੀ ਫੇਰ ਜਿਹੜਾ ਤੁਹਾਨੂੰ, ਕਿਉਂਕਿ ਰਾਤ ਦਾ ਸਮਾਂ ਥੋੜਾ ਜਿਹਾ ਇੱਕ ਵਾਰੀ ਫੇਰ ਨਜ਼ਦੀਕ ਵਿਖਾ ਦਿੰਦੇ ਆ ਜੀ।
ਪਰਲੀ ਸਾਈਡ ਖੜਿਆ ਹੋਇਆ ਉਧਰ ਦੀ ਦੇਖੋ। ਹਾਂਜੀ,
ਹਵਾਨਾ ਬਿਲਕੁਲ ਦੋਸਤੋ ਪੱਧਰ ਮਿਲੂਗਾ ਤੁਹਾਨੂੰ ਵੀ, ਹਵਾਨੇ ਵਿੱਚ ਕੋਈ ਉਚਾਈ ਜਾਂ ਨਵਾਨ ਜਾਂ ਮਤਲਬ ਕਿ ਕਹ ਲਈਏ ਬਾਈ ਵਾਲਾ ਕੰਮ ਨਹੀਂ ਹੈਗਾ ਗਾ।
ਬਿਲਕੁਲ ਇੱਧਰ ਦੀ ਦਿਖਾ ਸਕਦੇ ਆਪਾਂ ਆ ਇਸ ਸਾਈਡ ਤੋਂ।
ਹਾਂਜੀ ਹਾਂਜੀ। ਕੋਈ ਆ ਇੱਧਰ ਵਿਖਾ ਦਿਓ, ਇੱਥੋਂ ਦਿਖਾ ਦਿਓ ਜੀ। ਆਹ
ਆ ਦੇਖੋ ਇੱਧਰ ਦੀ।
ਹਾਂਜੀ,
ਬਾਕੀ ਜਿਹੜਾ ਕਿਸਾਨ ਵੀਰੋ ਵੇਖ ਸਕਦੇ ਹੋ, ਸੋਹਣੀਆਂ ਵੇਨਾਂ ਨੇ।
ਬਹੁਤ ਦੁੱਧ ਵਾਲੀਆਂ ਵੇਨਸ ਬਹੁਤ ਜ਼ਿਆਦੀਆਂ।
ਬਾਕੀ ਜਿਹੜੀ ਇੱਕ ਪ੍ਰੋਬਲਮ ਵੀਰ ਉਹਨਾਂ ਦੱਸੀ ਆ, ਉਹ ਦੱਸਣੀ ਜ਼ਰੂਰੀ ਹੈ, ਕਿਉਂਕਿ ਦੂਰੋਂ ਨੇੜਿਓਂ ਚੱਲ ਕੇ ਆਉਣਾ ਮੇਰੇ ਵੀਰਾਂ ਨੇ।
ਹਾਂਜੀ, ਹਾਂ, ਬਾਕੀ ਆਪਾਂ ਬਰੀਡ ਤੇ ਕੰਮ ਕਰ ਸਕਦੇ ਇਹਦੇ ਤੋਂ।
ਤੇ ਹਾਂਜੀ ਹਾਂਜੀ ਬਾਕੀ ਬਰੀਡ ਤੇ ਦੋਸਤੋ ਕੰਮ ਇਉਂ ਆ ਵੀ ਜਿਹੜੀ ਇਹ ਮੱਝ ਦੀ ਨਾ ਮਿਲਕਿੰਗ ਆ ਕਾਫੀ ਸੋਹਣੀ ਆ, ਵੀ ਪੰਦਰਾਂ ਸੋਲਾਂ ਸਤਾਰਾਂ ਲੀਟਰ ਦੀ ਸੀਗੀ ਜਦੋਂ ਤਾਜ਼ੀ ਸੂਈ ਆ।
ਬਾਕੀ
ਹੁਣ ਵੀ ਤਕਰੀਬਨ ਵੀਰੇ ਹਰਵੇਲ ਕਿੰਨਾ ਦੁੱਧ ਹੈਗਾ?
ਸਤਾਰਾਂ ਲੀਟਰ ਤੱਕ ਹੁਣ ਤਾਂ ਹੁਣ ਵੀ ਵੀਰ ਜੀ ਇਹ ਮਤਲਬ ਸੂਣ ਵਾਲੀ ਆ, ਤਕਰੀਬਨ ਗਿਆਰਾਂ ਤੋਂ ਬਾਰਾਂ ਲੀਟਰ ਤਿੰਨ ਥਣ ਦੇ ਵਿੱਚੋਂ ਵੀ ਦੇ ਦੂ, ਕਿਉਂਕਿ ਐਵਰੇਜ ਇਹਦੀ ਸਤਾਰਾਂ ਰਹੀ ਆ, ਤਾਂ ਆਪਾਂ ਪੰਜ ਹੀ ਡਾਊਨ ਕਰ ਦਈਏ ਤਾਂ ਫਿਰ ਵੀ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਆਮ ਮੱਝਾਂ ਜਿੰਨਾ ਦਊਗੀ ਜੀ ਇਸ ਵਾਰ ਜੀ, ਬਿਲਕੁਲ।
ਹੁਣ ਤਾਂ ਡਰਾਈ ਆ। ਹਾਂਜੀ, ਇਸ ਵਾਰ ਹਨਾ। ਠੀਕ ਆ ਠੀਕ ਆ।
ਤੇ ਬਾਕੀ ਤਿੰਨ ਥਣ ਬਿਲਕੁਲ ਓਕੇ ਆ। ਤੇ ਬਾਕੀ ਇਹਨੂੰ ਸੀਮਨ ਵੀ ਚੰਗਾ ਰਖਵਾਇਆ ਹੁਣ ਨੀਲੀ ਦਾ, ਦੇਖੋ ਅੱਗੇ।
ਹਾਂਜੀ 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 ਠੀਕ ਆ ਠੀਕ ਆ ਠੀਕ ਆ।
ਹਾਂਜੀ,
ਸੋ ਦੋਸਤੋ ਗਿਆਰਾਂ ਬਾਰਾਂ ਲੀਟਰ ਤੁਸੀਂ ਨਾ ਮੰਨ ਕੇ ਚੱਲ ਸਕਦੇ ਹੋ, ਕਿਉਂਕਿ ਦੇਵੇਗੀ।
ਬਾਕੀ ਇਹਦਾ ਰੇਟ ਵੀ ਬਿਲਕੁਲ ਜੈਨੂਅਨ ਆ ਜੀ।
ਇੱਕ ਥਣ ਜਿਹੜਾ ਪਿੱਛੇ ਵਾਲਾ ਜਿਹਦੇ 'ਚ ਵੱਧ ਮਿਲਕਿੰਗ ਆਉਂਦੀ, ਉਹਦੇ ਬੰਦ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਗਿਆਰਾਂ ਬਾਰਾਂ ਲੀਟਰ ਦੀ ਮਿਲਕਿੰਗ ਕਰਵਾਏਗੀ। ਜਿੱਡੀ ਕਿ ਦੋਸਤੋ ਮੱਝ ਆ, ਮੂੰਹ ਮੱਥਾ ਤੇ ਸਿੰਗਾਂ ਦੀ ਬਣਤਰ ਤੁਸੀਂ ਜ਼ਰੂਰ ਕੋਲੋਂ ਤੋਂ ਵੇਖ ਸਕਦੇ ਹੋ। ਚੰਗਾ ਸੋਹਣਾ ਸਿੰਗ ਆ, ਰਾਊਂਡ ਸ਼ੇਪ 'ਚ ਘੁੰਮਿਆ ਹੋਇਆ।
ਹਾਂ, ਬਿਲਕੁਲ ਜੀ, ਕਨਾਰੀਆ ਸਿੰਘ।
ਮੱਝ ਦੀ ਬਾਡੀ ਸਟਰਕਚਰ ਦੇ ਹਿਸਾਬ ਨਾਲ ਸਿੰਗ ਬਹੁਤ ਛੋਟਾ ਮੱਝ ਨੂੰ ਲੱਗਦਾ ਪਿਆ।
ਹਾਂਜੀ ਹਾਂਜੀ,
ਬੇਸ਼ੱਕ ਸਿੰਗ ਥੋੜ੍ਹਾ ਜਿਹਾ ਹੈਗਾ ਵੱਡਾ, ਪਰ ਮੱਝ ਦੀ ਬਾਡੀ ਸਟਰਕਚਰ ਦੇ ਨਾਲ ਸਿੰਗ ਦੀ ਬਣਤਰ ਲੱਗਦੀ ਮੁੰਦਰੀ ਜਿਹੜੀ ਸ਼ੇਪ ਦੀ।
ਬਹੁਤ ਬਹੁਤ ਹੀ ਸੋਹਣਾ ਜੀ, ਆਲਾ ਦਰਜੇ ਦੀ ਮੱਝ ਹੈ ਜੀ।
ਠੀਕ ਆ। ਤੇ ਹਰਵੇਲ ਵੀਰੇ ਕੀ ਦਾ ਪ੍ਰਾਈਸ ਮੁੱਲ ਕੀ ਰੱਖਿਆ ਹੋਇਆ?
ਵੀਰ ਜੀ ਇਹਦਾ ਮੁੱਲ ਕਰਾਂਗੇ ਆਪਾਂ ਪਚਵੰਜਾ ਹਜ਼ਾਰ ਰੁਪਇਆ, ਬਾਕੀ ਮਾਣ ਤਾਨ ਕਰਾਂਗੇ ਥੋੜਾ ਬਹੁਤ।
ਅੱਛਾ ਜੀ, ਠੀਕ ਆ ਠੀਕ ਆ ਜੀ।
ਤੇ ਆਮ ਮੱਝਾਂ ਜਿਹੜੀਆਂ ਆਪਾਂ ਕੋਈ ਸੱਤਰ ਅੱਸੀ ਪਝੱਤਰ ਲਾ ਕੇ ਖਰੀਦਦੇ ਆ, ਦੁੱਧ ਉਹਨਾਂ ਜਿੰਨਾ ਹੀ ਇਹ ਦੇ ਦੂ।
ਹਾਂਜੀ ਹਾਂਜੀ ਦੇਊਗੀ ਦੇਊਗੀ। ਸੋ ਦੋ ਸੋ ਦੋਸਤੋ ਇਹ ਸੀਗੀ ਵੀਰ ਹਰਵੇਲ ਸਿੰਘ ਉਹਨਾਂ ਕੋਲ ਬੂਰੀ ਜਿਹੜੀ ਮੱਝ।
ਤੇ ਬਾਕੀ ਕੰਟੈਕਟ ਨੰਬਰ ਹੈਗਾ ਆਪਣਾ ਜੀ
ਹਾਂਜੀ ਹਾਂਜੀ ਸੰਪਰਕ ਨੰਬਰ ਦੱਸ ਦਿਓ ਭਰਾ ਜੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਡਬਲ ਨਾਈਨ ਜ਼ੀਰੋ ਸਿਕਸ ਥ੍ਰੀ eight two zero two five.
ਠੀਕ ਆ। ਸੋ ਦੋਸਤੋ ਇਹ ਸੀ ਵੀਰ ਹੁਣ ਹਰਵੇਲ ਸਿੰਘ ਉਹਨਾਂ ਕੋਲ ਇੱਕ ਬੂਰੀ ਜਿਹੜੀ ਮੱਝ ਆ, ਨੀਲੀ ਦਾ ਪਾਖਾ ਦੋਸਤੋ, ਨਿਸ਼ਾਨੀਆਂ ਕਵਰ ਪੂਰੀਆਂ ਨੀਲੀ ਦੀਆਂ ਕਰਦੀ ਆ। ਬੱਚੇ ਵੀ ਤੁਸੀਂ ਲੈ ਸਕਦੇ ਹੋ ਕਿਉਂਕਿ ਮਿਲਕਿੰਗ ਵਿੱਚ ਚੰਗੀ ਸੀਗੀ।
ਇਹਦੇ ਪਿਛਲੀ ਵਾਰ ਜਿਹੜੇ ਇਹਦੇ ਬੱਚੇ ਬਹੁਤ ਹੀ ਹੈਵੀ weight ਦੇ ਬੱਚੇ ਨੇ ਮੱਝ ਦੇ।
ਜੀ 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 ਬਾਕੀ ਇੱਕ ਵਾਰੀ ਜਿਹੜਾ ਬਾਡੀ ਸਟਰਕਚਰ ਤੁਸੀਂ ਜ਼ਰੂਰ ਵੇਖ ਸਕਦੇ ਹੋ ਭਰਾ।
ਹਾਂਜੀ, ਅਜੇ ਇਹ ਪੰਜ ਛੇ ਦਿਨ ਨਹੀਂ ਸੂੰਦੀ ਜੀ, ਹਜੇ ਹੋਰ ਭਰੂਗੀ ਜੀ।
ਸੋ ਠੀਕ ਆ। ਤੇ ਦੋਸਤੋ ਇਹ ਸੀ ਵੀਰ ਉਹਨਾਂ ਕੋਲੋਂ ਮੱਝ, ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ। ਰੇਟ ਵੀ ਜੈਨੂਅਨ ਆ, ਵਾਜਬ ਆ ਦੋਸਤੋ, ਕਿਉਂਕਿ ਅਸੀਂ ਪਚਾਸੀ ਲਾ ਕੇ ਵੀ ਤੁਸੀਂ ਗਿਆਰਾਂ ਦਸ ਲੀਟਰ ਹੀ ਚੋਣਾ ਤੇ ਪਚਵੰਜਾ ਲਾ ਕੇ ਵੀ ਤੁਸੀਂ ਇਹਨੇ ਦਸ ਗਿਆਰਾਂ ਲੀਟਰ ਆਰਾਮ ਨਾਲ ਦੇਣਾ। ਜਿਸ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।